ਬੀਜੇਪੀ ਜੁਆਇਨ ਕਰ ਲਈ। ਜੁਆਇਨ ਕਰਨ ਤੋਂ ਬਾਅਦ ਉਹ ਪੀਸੀ ਕੀਤੀ ਉਹਨੇ, ਪ੍ਰੈਸ ਕਾਨਫਰੰਸ ਉਹਨੇ ਕੀਤੀ, ਪ੍ਰੈਸ ਕਾਨਫਰੰਸ ਕੀਤੀ ਕਿ ਮੈਂ ਬਹੁਤ ਹਤਾਸ਼ ਹੋਇਆ ਜੀ ਪ੍ਰਿੰਸੀਪਲ ਬੁੱਧਰਾਮ ਕਰਕੇ, ਤੇ ਮੈਂ ਜਿੰਨੇ ਵੀ ਕੰਮ ਕਰਦਾ ਸੀ ਮੈਥੋਂ ਪੈਸੇ ਲੈਂਦਾ ਸੀ। ਜਦੋਂ ਅਸੀਂ ਸਾਰਿਆਂ ਨੇ ਸੁਣਿਆ, ਬੁਢਲਾਡੇ ਵਾਲੇ ਵੀ ਸਾਰੇ ਜਿੰਨੇ ਵੀ ਸੁਣਦੇ ਸੀ ਪੰਜਾਬ ਦੇ ਵਿੱਚ ਗੱਲਬਾਤ ਕੀਤੀ, ਕਿਸੇ ਨੇ ਕੋਈ ਖਾਸ ਨੋਟਿਸ ਨਹੀਂ ਲਿਆ। ਉਹਨੂੰ ਪਤਾ ਹੈ ਵੀ ਮੇਰੇ ਬਾਰੇ, ਕਿਰਦਾਰ ਬਾਰੇ ਪਤਾ ਹੀ ਹੈ ਵੀ ਉਹ ਪੈਸੇ ਲੈਂਦਾ ਹੀ ਲੈਂਦਾ। ਮੈਂ ਦੱਸੋ ਕਿ ਜਦੋਂ ਤੈਨੂੰ ਪ੍ਰਧਾਨ ਬਣਾਇਆ ਸੀ ਤੇ ਤੂੰ ਮੈਂ ਉਦੋਂ ਚਾਹ ਨਹੀਂ ਕਿਤੇ ਪੀਤੀ, ਤੇ ਹੁਣ ਮੈਂ ਤੇਥੋਂ ਪੈਸੇ ਕੀ ਲੈਣੇ ਆ? ਸੋ ਇੱਕ ਤਾਂ ਅੱਜ ਦੀ ਜਿਹੜੀ ਪੀਸੀ ਕਰਨ ਦਾ ਮਕਸਦ ਇਹ ਸੀ ਕਿ ਜੋ ਪੀਸੀ ਕੀਤੀ ਸੀ ਬੀਜੇਪੀ ਦੇ ਹੈੱਡਕੁਆਟਰ ਤੇ, ਉਹ 'ਚ ਕੇਵਲ ਢਿੱਲੋਂ ਵੀ ਸੀ, ਹੋਰ ਸਿਆਣੇ ਬੰਦੇ ਸੀ ਉਹਨਾਂ ਬੀਜੇਪੀ ਦੇ, ਉਹਨੂੰ ਜਰਾ ਨੂੰ ਕੀ ਪਤਾ ਵੀ ਕਿਰਦਾਰ ਕੀ ਹੁੰਦਾ ਕਿਹੋ ਜਿਹਾ। ਤੇ ਇੱਕ ਤਾਂ ਮੈਂ ਸਖਤ ਸ਼ਬਦਾਂ ਨਿਖੇਧੀ ਕਰਦਾ ਵੀ ਅਸੀਂ ਕਰਦੇ ਹਾਂ ਸਾਰੇ ਵੀ ਜਿਨ੍ਹਾਂ ਨੇ ਇਸ ਤਰ੍ਹਾਂ ਦੀਆਂ ਬੇਤੁਕੀਆਂ ਗੱਲਾਂ ਕੀਤੀਆਂ ਨੇ ਵੀ ਤੁਸੀਂ ਸਾਡੇ ਪੈਸੇ ਲੈਂਦੇ ਹੋ। ਹਾਲਾਂਕਿ ਮੈਂ ਪਾਰਟੀ ਚੋਂ ਕੱਢਿਆ, ਉਦੋਂ ਮੇਰੇ ਕੋਲ ਕਾਫੀ ਰਿਪੋਰਟਾਂ ਆ ਰਹੀਆਂ ਸੀ ਉਹਦੀਆਂ, ਜਿਹਦੇ ਕਰਕੇ ਉਹਦਾ ਸਾਡੀ ਪਾਰਟੀ ਦੀ ਬਦਨਾਮੀ ਹੋ ਰਹੀ ਸੀ। ਤੁਹਾਨੂੰ ਮੈਂ ਸਪਸ਼ਟ ਕਰਦਾ, ਇਹ ਉਹ ਮੈਨੂੰ ਕਹਿੰਦੇ ਮੈਂ ਜੁਆਇਨ ਨਹੀਂ ਕਰਾਇਆ ਸੀ ਉਹਨੂੰ, ਪਾਰਟੀ ਦੇ ਵਿੱਚ ਕਦੇ ਜੁਆਇਨ ਨਹੀਂ ਕਰਾਇਆ। 2017 'ਚ ਇਲੈਕਸ਼ਨ ਹੋਈ, ਮੇਰਾ ਵਿਰੋਧ ਕੀਤਾ। 2022 'ਚ ਇਲੈਕਸ਼ਨ ਹੋਈ, ਅਕਾਲੀ ਦਲ ਦਾ ਬੰਦਾ ਸੀ ਉਹ, ਉਦੋਂ ਮੇਰਾ ਵਿਰੋਧ ਕੀਤਾ ਉਹਨੇ। ਉਸ ਤੋਂ ਬਾਅਦ ਭਾਵੇਂ ਮੈਂ ਇੱਕ ਚਲੋ ਇੱਕ ਚਾਲ ਉਹ ਹੁੰਦੀ ਹੈ, ਮੈਂ ਉਹਦਾ ਪ੍ਰਧਾਨ ਬਣਾਤਾ ਉਹਨੂੰ, ਸਾਰੇ ਰਲ ਕੇ ਅਸੀਂ, ਪਰੰਤੂ ਉਹਨੇ ਜੁਆਇਨ ਜਨ ਕਿਹਨੇ ਕੀਤਾ ਸੀ, ਸਾਡੇ ਸਰਕਾਰ ਦੇ ਨੇੜੇ ਨੇੜੇ ਸੀਗਾ। ਔਰ ਜਿਸ ਦਿਨ ਉਹ ਲਾਪਤਾ ਹੋਇਆ, ਅਗਲੇ ਦਿਨ ਸਾਡੇ ਬੁਢਲਾਡੇ ਦੇ ਕੁਝ ਬੰਦੇ ਜਿਹੜੇ ਰਾਹੂ ਕੇਤੂ ਵਾਂਗੂ ਉਹਦੇ ਮਗਰ ਲੱਗੇ ਹੋਏ ਸੀ, ਦੋ ਤਾਂ ਜਦ ਹੋਰ ਬੰਦੇ ਸੀ, ਉਹਨਾਂ ਨੇ ਐਸਐਸਪੀ ਸਾਹਿਬ ਦੇ ਪੇਸ਼ ਕਰਤੀ ਉਹਦੀ ਘਰਵਾਲੀ ਗੁਰਮਿੰਦਰ ਕੌਰ, ਵੀ ਮੈਥੋਂ ਜੀ ਸਤੀਸ਼ ਸਿੰਗਲਾ ਜੀ ਨੇ 45 ਲੱਖ ਮੰਗਿਆ ਵੀ ਨਹੀਂ ਮੈਂ ਤੈਨੂੰ ਲਾਹ ਦੂੰਗਾ, ਤੇ ਮੈਨੂੰ ਉਹ ਡਰ ਹੈ। ਦੋ ਬੰਦੇ ਹੋਰ ਸੀ। ਤੇ ਇਸ ਤਰ੍ਹਾਂ ਇਹ ਸਾਰੀਆਂ ਗੱਲਾਂ ਨੂੰ ਸਾਜ਼ਿਸ਼ ਨੂੰ ਵੇਖਦੇ ਹੋਏ ਅਸੀਂ ਸਮਝ ਗਏ ਸੀ ਵੀ ਕੋਈ ਗੱਲ ਨਹੀਂ। ਇੱਕ ਤਾਂ ਇਹ ਗੱਲ ਦੇ ਕਰਦੇ ਆ ਵੀ ਸਾਡਾ ਨਾ ਤਾਂ ਕੋਈ ਉਹਦਾ ਮਕਸਦ ਹੈ, ਨਾ ਹੀ ਅਸੀਂ ਇੱਕ ਪੈਸੇ ਦੇ ਰਵਾਦਾਰ ਆ, ਇਮਾਨਦਾਰ ਤੌਰ ਤੇ ਕੰਮ ਕਰਦੇ ਆ, ਸਾਡੀ ਪਾਰਟੀ ਇਮਾਨਦਾਰ ਹੈ। ਚਲੋ ਜਿਹੜਾ ਬੰਦਾ ਕੋਈ ਇਹੋ ਜਿਹਾ ਹੁੰਦਾ ਹੈ, ਅਸੀਂ ਬੀਜੇਪੀ 'ਚ ਭੇਜਤਾ, ਉਹਨਾਂ ਕੋਲ ਵਧੀਆ ਵਾਸ਼ਿੰਗ ਮਸ਼ੀਨ ਲੱਗੀ ਹੋਈ ਹੈ, ਉਹ ਸੈੱਟ ਕਰ ਲੈਣਗੇ ਉਹਨੂੰ। ਸੋ ਇੱਕ ਤਾਂ ਇਸ ਗੱਲ ਵਿੱਚ ਜਿਹੜੀ ਮੇਨ ਗੱਲ ਸੀ। ਹੁਣ ਰਹੀ ਗੱਲ ਇਹ ਵੀ ਜਿਹੜੇ ਬੰਦੇ ਪਿਛਲੇ ਵਾਰੀ ਬੰਟੀ ਪ੍ਰਧਾਨ ਸੀ, ਉਦੋਂ ਇਹ ਹਾਦਸਾ ਹੋ ਗਿਆ ਸੀ, ਕਈ ਬੰਦਿਆਂ ਤੇ ਉਦੋਂ ਪਰਚਾ ਹੋ ਗਿਆ। ਅੱਜ ਉਸੇ ਹਾਲਤ ਇਹਨਾਂ ਨੇ ਬੁਢਲਾਡੇ 'ਚ ਬਣਾਤੀ, ਕੁਝ ਬੰਦਿਆਂ ਨੇ ਲੈ ਕੇ, ਕੁਝ ਪੋਲੀਟੀਕਲ ਬੰਦਿਆਂ ਨੇ ਉਹੀ ਹਾਲਤ ਬੁਢਲਾਡੇ 'ਚ ਬਣਾਤਾ ਵੀ ਉਹਨਾਂ ਨੂੰ ਕੋਈ ਇਹਦੇ ਘਰ ਦੇ ਨਾਲ ਸੰਬੰਧ ਨਹੀਂ ਹੈ ਵੀ ਇਹ ਮਰੇ ਜਾਂ ਖਪੇ। ਉਹਨਾਂ ਮਤਲਬ ਇਹ ਹੈ ਵੀ ਜੇਕਰ ਇਹ ਕੋਈ ਇਹੋ ਜਿਹਾ ਹਾਦਸਾ ਕਰ ਲੈਂਦਾ ਹੈ ਤਾਂ ਅਸੀਂ ਆਮ ਆਦਮੀ ਪਾਰਟੀ ਦੇ ਬੰਦੇ ਤੇ ਮਤਲਬ ਕੇਸ ਕਰੀਏ, ਬਸ ਆਹ ਇੱਕ ਹੀ ਮਕਸਦ ਹੈ। ਕਿਉਂਕਿ ਬੰਦਾ ਹਤਾਸ਼ ਹੋ ਜਾਂਦਾ ਹੈ, ਉਹਨੂੰ ਚੱਕ ਰਹੇ, ਉਹਦੀ ਘਰ ਵਾਲੀ ਨੂੰ ਚੱਕ ਰਹੇ ਨੇ, ਉਹਨੂੰ ਚੱਕ ਰਹੇ ਨੇ। ਜਦੋਂ ਪਤਾ ਕੀਤਾ ਸਾਡੇ ਇੱਕ ਦੋ ਬੰਦਿਆਂ ਨੇ ਵੀ ਯਾਰ ਤੂੰ ਬੁੱਧਰਾਮ ਦਾ ਨਾਂ ਕਿਉਂ ਲਿਆ, ਉਹ ਕਹਿੰਦਾ ਮੈਂ ਤਾਂ ਧੱਕੇ ਨਾਲ ਲਵਾਤਾ ਜੀ, ਲਵਾਤਾ ਮੈਨੂੰ, ਵੀ ਮੇਰੇ ਤੇ ਪ੍ਰੈਸ਼ਰ ਹੀ ਇੰਨਾ ਪਾਤਾ, ਮੈਨੂੰ ਕਹਿੰਦਾ ਬੁੱਧਰਾਮ ਦਾ ਨਾਂ ਲੈ।
ਤੇ ਮੈਂ ਕਿਹਾ ਵੀ ਫਿਰ ਉਹ ਤਾਂ ਕਹਿੰਦਾ ਤੇਰਾ ਫੇਲ ਕੰਮ ਫੇਲ ਹੋ ਗਿਆ। ਸਾਰੇ ਲੋਕਾਂ ਨੂੰ, ਪੰਜਾਬ ਨੂੰ ਪਤਾ ਕਿ ਬੁੱਧਰਾਮ ਤਾਂ ਇਹ ਪੈਸੇ ਲੈਂਦਾ ਨਹੀਂ, ਜਦੋਂ ਪਹਿਲਾਂ ਕਿਤੇ ਪੈਸੇ ਲਏ ਜਾਂ ਹੋਰ ਨਹੀਂ ਕਿਸੇ ਤੋਂ ਪੈਸੇ ਲੈਂਦੇ ਆ। ਪ੍ਰਧਾਨ ਜੀ ਬੈਠੇ ਨੇ ਬੈਠੇ ਨੇ, ਕਿਉਂ ਪ੍ਰਧਾਨ ਜੀ?
ਨਾ ਕਦੇ 5 ਰੁਪਏ ਵੀ।
ਕਿਤੇ ਨਹੀਂ ਆ। ਪ੍ਰਧਾਨ ਜੀ ਸਾਡੇ ਬੈਠੇ ਨੇ ਬੋਹਾ ਦੇ। ਸਾਡਾ ਮਕਸਦ ਹੀ ਨਹੀਂ ਕੋਈ, ਅਸੀਂ ਪ੍ਰਧਾਨ ਜੀ ਬਣਾਏ ਨੇ, ਸਾਡੇ ਚੇਅਰਮੈਨ ਥੋੜਾ ਬਣਾਏ ਨੇ, ਜਿੰਨੀਆਂ ਵੀ ਉਹ ਆਈਆਂ ਨੇ, ਸਾਡਾ ਸਵਾਲ ਨਹੀਂ ਪੈਦਾ ਹੁੰਦਾ ਵੀ ਇਹੋ ਜਿਹੇ ਕੰਮਾਂ ਦੇ। ਸਾਡੇ ਮੇਰੇ ਕੋਲ ਆਪਦੇ ਰੰਗ ਲੱਗਿਆ ਪ੍ਰਮਾਤਮਾ ਦਾ। ਮੇਰੇ ਤਿੰਨ ਬੇਟੇ ਜੌਬ ਤੇ ਨੇ, ਤਿੰਨੇ ਨੋਹਾਂ ਜੌਬ ਤੇ ਨੇ। ਮੇਰੇ 7-8 ਲੱਖ ਰੁਪਏ ਦੀ ਇੱਕ ਇੱਕ ਨੰਬਰ ਦੀ ਕਮਾਈ ਮੇਰੇ ਘਰੇ ਆਉਂਦੀ ਹੈ। ਮੈਂ ਢੂਹੀ ਮਾਰਦਾ ਇਹ ਜਿਹੇ ਕੰਮ ਦੀ। ਸੋ ਇਸ ਕਰਕੇ ਇੱਕ ਤਾਂ ਇਹ ਗੱਲ ਕੀਤੀ ਹੈ ਜੀ। ਦੂਜੀ ਗੱਲ, ਉਹ ਚਾਲ ਖੇਡ ਰਹੇ ਨੇ। ਬੀਜੇਪੀ ਨੂੰ ਮੁਬਾਰਕ ਹੋਵੇ, ਉਹਨਾਂ ਨੂੰ ਵਧੀਆ ਹੀਰਾ ਬੰਦਾ ਮਿਲ ਗਿਆ। ਉਹ ਕਹਿੰਦੇ ਅਸੀਂ ਇਹਨਾਂ ਨੂੰ ਐਮਐਲਏ ਖੜੇ ਕਰਨਾ ਹੈ ਬੁਢਲਾਡੇ ਦੇ ਵਿੱਚੋਂ।